ਹਲੋ ਕਿਰਪਾ ਕਰਕੇ ਹਲੋ ਰਾਜੀ ਆਓ ਆਓ ਜੀ ਰਾਜੀ ਆਓ ਭਾਈ ਜੀ ਜੇ ਤੁਹਾਨੂੰ ਲੱਗੇ ਜੀ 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 ਸਰ ਜੇ ਸਰ ਅੱਧਰ ਤਰਫ ਕਿਤੇ ਕੰਮ ਨਹੀਂ ਪਿੱਤਰਾ ਪਾਤਮਦੀ ਸੋ ਖਾਦਾ ਹਾਂ ਕਿ ਮੈਂ ਕਾਨੂੰਨ ਸਾਥ ਸਤਾਪਤ ਪੱਖ ਦੇ ਸੁਲਤਾਨ ਬੰਦੀ ਪੂਨ ਵਿਸ਼ਵਾਸ ਅਤੇ ਵਫਾਦਾਰੀ ਰੱਖਾਂਗਾ ਅਤੇ ਮੈਂ ਪਾਤਮਦੀ ਪ੍ਰਭੂ ਸਤਾ ਤੇ ਖੜਦਾ ਨੂੰ ਕਹਿ ਵਧਾਂਗਾ ਆਜਾ ਸੀਗੇ ਤੇ ਪੇਪਰ ਦਾ ਲਗਦਾ ਜੇ ਤੇ ਤਾਨੂੰ ਕੀ ਲੱਗਦਾ ਤੁਸੀਂ ਪਹਿਲਾਂ ਦੱਸੋ ਤੁਹਾਨੂੰ ਕੀ ਲੱਗਦਾ ਸਾਹਿਬ ਜੀ ਤੁਹਾਡੇ ਕੋਲੋਂ ਜ਼ਿਆਦਾ ਪਤਾ ਲੱਗ ਸਕਦਾ ਜੀ ਅਸੀਂ ਤੇ ਉੱਥੋਂ ਹੀ ਆਈਡੀਆ ਲਾਵਾਂਗੇ ਜੀ 2.5 ਲੱਖ ਦੀ ਲਈ ਹਾਂ ਜੀ 2.5 ਲੱਖ ਦੀ ਲੀਡ ਅੰਬਸਸ ਆਮ ਆਦਮੀ ਪਾਰਟੀ 16 ਤਰੀਕ ਨੂੰ ਕੇਰਿਆ ਸਾਹਿਬ ਤੇ ਮਾਨ ਸਾਹਿਬ ਦੋਨੋਂ ਰੋਡ ਸ਼ੋਅ ਕਰਦਗੇ ਉਸ ਤੋਂ ਬਾਅਦ ਫਿਰ ਮਾਨ ਸਾਹਿਬ ਰੋਡ ਸ਼ੋਅ ਕਰਦਗੇ 16 ਨੂੰ ਅਰਵਿੰਦ ਜੀ ਦਵਾਸਾ ਮੱਥਾ ਵੀ ਟੇਕਣਗੇ ਤੇ ਸਾਡਾ ਰੋਡ ਸ਼ੋਅ ਵੀ ਕਰਦਗੇ ਉਸ ਤੋਂ ਬਾਅਦ ਸਮਝ ਲੋ ਕਿ ਇੱਕ ਤਰ੍ਹਾਂ ਗੇਮ ਹੋ ਜੂਗੀ ਅੰਮ੍ਰਿਤਸਰ ਜੇਕਰ ਤੁਸੀਂ ਕਹਿ ਤਿੰਨਾਂ ਦਾ ਮਾਪਲਾ ਸਨਨ ਤੋਂ ਬਾਅਦ ਮਿਲੇਗਾ ਪਾਰਟੀ ਨੂੰ ਕੀ ਗੱਲ ਦੇ ਬਾਹਰ ਹੁੰਦਾ ਜੋਸ਼ੀਤ ਹੋ ਜੂਗੇ ਤੁਸੀਂ ਗਿਣਦੇ ਨਹੀਂ ਮੈਂ ਤਾਂ ਤੁਹਾਨੂੰ ਵਿਖਿਆ ਕਿ ਭਾਵੇਂ ਕਿ ਬੀਜੇਪੀ ਨੇ ਜਿਹੜਾ ਆਖਰੀ ਗੇੜ ਰੱਖਿਆ ਪੰਜਾਬ ਦਾ ਉਹ ਇੱਕ ਸਾਜ਼ਿਸ਼ ਦੇ ਤਹਿ ਰੱਖਿਆ ਕਿ ਮੁੜ ਕੇ ਸਾਰੇ ਇੰਡੀਆ ਦੇ ਕਦਮ ਚੋਹ ਦੀ ਜਿਹੜੇ ਉਹ ਇੱਥੇ ਆ ਕੇ ਆਖਰੀ ਹਫਤੇ ਪਹੁੰਚਾਦ ਕਰਨਗੇ ਇਸ ਕਰਕੇ ਜਦੋਂ ਆਖਰੀ ਹਫਤਾ ਆਊਗਾ ਸਾਡੀ ਜਿਹੜੀ ਟੱਕਰ ਆ ਸਾਡੀ ਜਿਹੜੀ ਮਾੜੀ ਬੰਲੀ ਸਾਡਾ ਵਿਦੋਦੀ ਜੇ ਕੋ ਦਊਗਾ ਤਾਂ ਉਹ ਭਾਜੀ ਦੇਊਗੀ ਨਾ ਤੇ ਅੱਜ ਹੀ ਤੇ ਨਾ ਕੱਲ ਹੀ ਗਜਜੀਤ ਆਉਲਾ ਤੇ ਜੋਸ਼ੀ ਨਾਲ ਕੋਈ ਸਾਡਾ ਕੰਮ ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਦੇ ਨਾਲ ਹੁਣ ਪਾਰਟੀ ਨੂੰ ਮਜ਼ਬੂਤੀ ਮਿਲੇਗੀ ਜਦੋਂ ਅਸੀਂ ਕੇਦਰੀਵਾਲ ਸਾਹਿਬ ਅੰਦਰ ਸੀਗੇ ਅਸੀਂ ਕੈਲਕੂਲੇਟ ਕਰਦੇ ਕਿ ਅਸੀਂ 1.5 ਲੱਖ ਲੈ ਜਿੱਤਾਂਗੇ ਕੇਦਰੀਵਾਲ ਸਾਹਿਬ ਦੇ ਬਾਹਰ ਆਉਣ ਨਾਲ ਸਾਡੀ ਲੀਡ 2.5 ਲੱਖ ਹੋਊਗਾ ਧੰਨਵਾਦ ਜੀ ਧੰਨਵਾਦ